ਹਾਂਜੀ, ਆਪਾਂ ਹਾਜ਼ਰ ਹਾਂ ਜੀ ਉਨਾਹਠ ਪਚਾਨਵੇਂ ਸੰਬੰਧੀ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ E T T ਉਨਾਹਠ ਪਚਾਨਵੇਂ ਭਰਤੀ ਤੇ ਨਵਾਂ ਕੇਸ ਲੱਗਿਆ ਹੈ। ਹੁਣ ਇਸ ਕੇਸ ਦਾ ਭਰਤੀ ਤੇ ਕੀ ਇਫੈਕਟ ਹੋਏਗਾ, ਕਦੋਂ ਤੱਕ ਜੁਆਇਨਿੰਗ ਜਿਹੜੀ ਹੈ ਹੋ ਸਕਦੀ ਹੈ, ਇਸ ਦੇ ਨਾਲ ਹੀ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਈ ਐਸ ਐਮ ਵਾਲੀ ਲਿਸਟ ਦੀ ਕੋਈ ਅਪਡੇਟ ਹੈ ਜਾਂ ਨਹੀਂ। ਤਾਂ ਇਹਨਾਂ ਸਾਰੇ ਪੁਆਇੰਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਚੱਲਦੇ ਹਾਂ ਜੀ ਕੇਸ ਵੱਲ। ਇੱਕ ਤਾਂ ਦੇਖੋ ਕੇਸ ਤੁਹਾਨੂੰ ਪਤਾ ਹੈ ਕਿ ਜਸਕਰਨ ਸਿੰਘ ਵਾਲਾ, ਠੀਕ ਹੈ। ਇਹਦੀ ਤਾਂ ਦੇਖੋ ਨੈਕਸਟ ਡੇਟ ਹੈਗੀ ਹੈ, ਤਾਂ ਤੁਹਾਨੂੰ ਪਤਾ ਹੋਏਗਾ ਇੱਕ ਅਕਤੂਬਰ, ਠੀਕ ਹੈ। ਇਹਦੀ ਨੈਕਸਟ ਡੇਟ ਜਿਹੜੀ ਇੱਕ ਅਕਤੂਬਰ ਪੈ ਚੁੱਕੀ ਹੈ। ਇਸ ਤੋਂ ਬਿਨਾਂ ਜਿਹੜਾ ਨਵਾਂ ਕੇਸ ਲੱਗਿਆ ਹੈ, ਉਸ ਦੀ ਜਿਹੜੀ ਸੁਣਵਾਈ ਹੋਈ ਹੈ, ਠੀਕ ਹੈ, ਇੱਥੇ ਤੁਸੀਂ ਦੇਖ ਪਾ ਰਹੇ ਹੋਵੋਗੇ ਇੱਕੀ ਸੁਣਵਾਈ ਹੋਈ ਹੈ ਇਹਦੀ, ਜਿਹੜੀ ਕਿ ਹੋਈ ਹੈ ਛੱਬੀ ਸੈਪਟੰਬਰ ਨੂੰ, ਠੀਕ ਹੈ। ਯਾਨੀ ਕਿ ਕੱਲ੍ਹ ਜਿਹੜੀ ਇਸ ਦੀ ਸੁਣਵਾਈ ਹੋਈ ਸੀ ਤੇ ਇਸ ਦੇ ਵਿੱਚ ਜਿਹੜੀ ਨੈਕਸਟ ਡੇਟ ਆ ਉਹ ਤੁਸੀਂ ਇੱਥੇ ਦੇਖ ਪਾ ਰਹੇ ਹੋਵੋਗੇ ਚੌਵੀ ਅਕਤੂਬਰ ਜਿਹੜੀ ਇਸ ਦੀ ਨੈਕਸਟ ਡੇਟ ਹੈ ਉਹ ਪਾ ਦਿੱਤੀ ਗਈ ਹੈ। ਹੁਣ ਜੇ ਗੱਲ ਕਰ ਲਈਏ ਕਿ ਇਹ ਕੇਸ ਹੈਗਾ ਕਾਹਦੇ ਰਿਲੇਟਿਡ ਹੈ, ਤਾਂ ਦੇਖੋ ਇਹ ਤਾਂ paper A ਦੇ ਰਿਲੇਟਿਡ ਹੈ, ਪੰਜਾਬੀ ਵਾਲੇ paper A ਦੇ ਰਿਲੇਟਿਡ, ਠੀਕ ਹੈ। ਤਾਂ ਹੁਣ ਦੇਖੋ ਜੇ ਆਪਾਂ ਗੱਲ ਕਰੀਏ ਕਿ ਇਸ ਕੇਸ ਦਾ ਭਰਤੀ ਤੇ ਕੀ ਇਫੈਕਟ ਹੋ ਸਕਦਾ। ਦੇਖੋ ਫਿਲਹਾਲ ਤਾਂ ਇਸ ਕੇਸ ਦਾ ਹਾਲੇ ਨਾ ਤਾਂ ਕੋਈ ਨੈਗੇਟਿਵ ਹੈ, ਨਾ ਹੀ ਕੋਈ ਪੋਜ਼ੀਟਿਵ ਹੈ, ਠੀਕ ਹੈ। ਲੇਕਿਨ ਜਿਸ ਹਿਸਾਬ ਨਾਲ ਦੇਖੋ ਡੇਟ ਪਈ ਹੈ ਨੈਕਸਟ ਡੇਟ, ਇਹਦੀ ਵੇਟ ਜ਼ਰੂਰ ਕੀਤੀ ਜਾਏਗੀ ਕੇਸ ਦੀ, ਠੀਕ ਹੈ। ਇਸ ਤੋਂ ਬਿਨਾਂ ਦੇਖੋ ਜਿਵੇਂ ਤੁਹਾਨੂੰ ਪਤਾ ਹੈ ਕਿ ਸਟੇਸ਼ਨ ਜਿਹੜੇ ਨੇ ਉਹ ਪੋਰਟਲ ਜਿਹੜਾ ਉਹਨਾਂ ਵੱਲੋਂ ਉਨਾਹਠ ਪਚਾਨਵੇਂ ਦਾ ਖੋਲ੍ਹਿਆ ਜਾ ਰਿਹਾ ਹੈ, ਹੈ ਨਾ, ਸਟੇਸ਼ਨ ਚੋਇਸ ਕਰਾਈ ਜਾ ਰਹੀ ਹੈ। ਤਾਂ ਇਹਦੇ ਅਕੋਰਡਿੰਗ ਜੇ ਦੇਖਿਆ ਜਾਵੇ ਤਾਂ ਫਿਰ ਜੁਆਇਨਿੰਗ ਜਲਦੀ ਹੋ ਸਕਦੀ ਹੈ। ਲੇਕਿਨ ਜੇਕਰ ਡਿਪਾਰਟਮੈਂਟ ਦੇ ਅਕੋਰਡਿੰਗ ਜੇਕਰ ਇਹ ਕੇਸ ਕਹਿ ਲਓ ਵੀ ਮਾਇਨੇ ਰੱਖਦਾ ਹੋਇਆ, ਫਿਰ ਕੁਛ ਨਹੀਂ ਕਿਹਾ ਜਾ ਸਕਦਾ ਹੈਗਾ, ਠੀਕ ਹੈ। ਤਾਂ ਇਸ ਕਰਕੇ ਕੁਛ ਵੀ ਹਾਲੇ ਜਿਹੜਾ ਹੈ ਕਲੀਅਰ ਨਹੀਂ ਹੈਗਾ ਇਸ ਕੇਸ ਨੂੰ ਲੈ ਕੇ। ਹੋ ਸਕਦਾ ਹੈ ਕਿ ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਜੁਆਇਨਿੰਗ ਵੀ ਦੇਖਣ ਨੂੰ ਮਿਲ ਜੇ, ਤਾਂ ਹਾਲੇ ਵੇਟ ਕਰੋ ਜੀ, ਠੀਕ ਹੈ। ਯੂਨੀਅਨ ਦਾ ਸਾਥ ਦਿੰਦੇ ਰਹੋ, ਭਰਤੀ ਜਿਹੜੀ ਹੈ ਜ਼ਰੂਰ ਕੰਪਲੀਟ ਹੋਏਗੀ। ਜਾਂ ਫਿਰ ਦੇਖੋ ਡਿਪਾਰਟਮੈਂਟ ਕੋਲ ਇਹੀ ਰਸਤਾ ਹੈ ਕਿ ਜੁਆਇਨਿੰਗ ਕਰਾ ਦਿੱਤੀ ਜਾਵੇ, ਲੇਕਿਨ ਜੋ ਆਫਰ ਲੈਟਰ ਦੇ ਵਿੱਚ ਇੱਕ ਪੁਆਇੰਟ ਮੈਂਸ਼ਨ ਕਰ ਦਿੱਤਾ ਜਾਵੇ ਕਿ ਜੋ ਇਹ ਕੇਸ ਲੱਗਿਆ ਹੋਇਆ ਹੈ, ਇਸ ਦਾ ਜੋ ਵੀ ਕੱਲ੍ਹ ਨੂੰ ਫੈਸਲਾ ਆਏਗਾ ਉਹ ਉਨਾਹਠ ਪਚਾਨਵੇਂ ਜੁਆਇਨਿੰਗ ਵਾਲੇ ਕੈਂਡੀਡੇਟਸ 'ਤੇ ਲਾਗੂ ਹੋਏਗਾ ਹੀ ਹੋਏਗਾ, ਜਿਵੇਂ ਕਿ ਛਿਆਹਠ ਪੈਂਤੀ ਵਾਲਿਆਂ ਲਈ ਹੋਇਆ ਹੈ, ਠੀਕ ਹੈ। ਛਿਆਹਠ ਪੈਂਤੀ ਦੇ ਜੇਕਰ ਤੁਸੀਂ ਆਫਰ ਲੈਟਰ ਦੇਖੋ, ਉਹਦੇ ਵਿੱਚ ਇਹ ਲਾਈਨ ਮੈਂਸ਼ਨ ਕੀਤੀ ਗਈ ਸੀ, ਜਿਹੜਾ ਕੇਸ ਉਹਨਾਂ ਦੀ ਭਰਤੀ ਵਿੱਚ ਲੱਗਿਆ ਸੀ ਤਾਂ ਉਹਦੇ 'ਚ ਮੈਂਸ਼ਨ ਕੀਤਾ ਗਿਆ ਸੀ ਕਿ ਜਦੋਂ ਹੀ ਇਹਦਾ ਕੋਈ ਔਡਰ ਆਏਗਾ ਜਾਂ ਰਿਜ਼ਲਟ ਆਏਗਾ, ਕੇਸ ਦਾ ਫਾਈਨਲ ਫੈਸਲਾ ਆਏਗਾ, ਉਹ ਜਿਹੜਾ ਇਹਨਾਂ 'ਤੇ ਲਾਗੂ ਹੋਏਗਾ, ਠੀਕ ਹੈ। ਤਾਂ ਇਹ ਚੀਜ਼ ਜਿਹੜੀ ਹੈ ਸਹੀ ਰਹੇਗੀ, ਨਾਲੇ ਤਾਂ ਸਟੂਡੈਂਟਸ ਨੂੰ ਜੁਆਇਨਿੰਗ ਦੇ ਕੇ ਜਿਹੜੀ ਹੈ ਭਰਤੀ ਇੱਕ ਤਰੀਕੇ ਨਾਲ ਸੇਫ ਹੋ ਜਾਏਗੀ। ਦੂਜੀ ਗੱਲ, ਇਸ ਦੀ ਚਾਹੇ ਨੈਕਸਟ ਡੇਟ ਨੈਕਸਟ ਡੇਟ ਜੋ ਮਰਜ਼ੀ ਪਈ ਜਾਵੇ, ਹੈ ਨਾ, ਕੋਈ ਜਿਹੜਾ ਐਡਾ ਕੋਈ ਆਪਾਂ ਨੂੰ ਕਹਿ ਲਓ ਵੀ ਫਰਕ ਨਹੀਂ ਪੈਣਾ ਹੈਗਾ, ਠੀਕ ਹੈ, ਕਿਉਂਕਿ ਫੈਸਲਾ ਤਾਂ ਆ ਹੀ ਜਾਣਾ ਹੈ, ਉਹ ਤੋਂ ਬਾਅਦ ਜੋ ਵੀ ਫੈਸਲਾ ਆਏਗਾ ਉਹ ਤਾਂ ਫਿਰ ਲਾਗੂ ਹੋ ਹੀ ਜਾਣਾ ਜੁਆਇਨਿੰਗ 'ਤੇ, ਠੀਕ ਹੈ। ਯਾਨੀ ਮੇਨ ਗੱਲ ਇਹ ਹੈ ਕਿ ਜਿਹੜੀ ਫਸਟ ਲਿਸਟ ਹੈ ਉਹਨੂੰ ਜਲਦ ਤੋਂ ਜਲਦ ਜਿਹੜਾ ਹੈ ਜੁਆਇਨਿੰਗ ਕਰਵਾਈ ਜਾਵੇ। ਸਟੇਸ਼ਨ ਚੋਇਸ ਤੋਂ ਬਾਅਦ ਜਲਦ ਹੀ ਜਿਹੜੀ ਹੈ ਜੁਆਇਨਿੰਗ ਦੇਖਣ ਨੂੰ ਮਿਲੇਗੀ, ਕਿਉਂਕਿ ਜੇਕਰ ਇਹ ਕੇਸਿਸ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਫਿਰ ਇੱਕ ਤਰੀਕੇ ਨਾਲ ਭਰਤੀ 'ਤੇ ਜਿਹੜੀ ਹੈ ਤਲਵਾਰ ਲਟਕਾ ਰੱਖੀ ਹੈ ਕੇਸਾਂ ਦੀ। ਹੈਰਾਨੀ ਤਾਂ ਇਸ ਗੱਲ ਦੀ ਹੈ ਕਿ ਸਾਰਾ ਕੁਛ ਹੋ ਹਵਾ ਕੇ, ਹੈ ਨਾ, ਦੇਖੋ ਪਹਿਲਾਂ paper A ਰੱਦ ਹੋਇਆ, ਦੁਬਾਰਾ paper A ਦੀ ਤਿਆਰੀ ਕਰੀ, ਦੁਬਾਰਾ paper A ਲਿਆ ਗਿਆ, ਰਿਜ਼ਲਟ ਆਇਆ, ਮੈਰਿਟ ਲਿਸਟ ਆਈ, ਠੀਕ ਹੈ। ਉਹ ਤੋਂ ਬਾਅਦ ਸਕਰੂਟਨੀ ਹੋਈ ਉਹਨਾਂ ਦੀ। Then ਹੁਣ ਸਟੇਸ਼ਨ ਚੋਇਸ ਤੋਂ ਬਾਅਦ ਆ ਕੇ ਕਹਿ ਰਹੇ ਨੇ ਕਿ ਸਿਲੇਬਸ ਹੀ ਠੀਕ ਨਹੀਂ। ਇਹ ਪਤਾ ਨਹੀਂ ਕਿਹੜੀ ਦੁਨੀਆ ਤੋਂ ਇਹ ਲੋਕ ਆਉਂਦੇ ਨੇ, ਕਿਹੜੀ ਤੋਂ ਨਹੀਂ, ਸਮਝ ਨਹੀਂ ਆ ਰਹੀ ਹੈਗੀ ਵੀ ਹੁਣ ਜਦੋਂ ਸਾਰਾ ਪ੍ਰੋਸੈਸ ਹੋ ਗਿਆ, ਹੁਣ ਹੀ ਤੁਹਾਨੂੰ ਯਾਦ ਆ ਰਿਹਾ ਵੀ ਹਾਂ ਸਿਲੇਬਸ ਨਹੀਂ ਠੀਕ। ਸਿਲੇਬਸ ਫਿਰ ਇਸ ਹਿਸਾਬ ਨਾਲ ਕਦੇ ਠੀਕ ਹੋਣਾ ਹੀ ਨਹੀਂ ਹੈਗਾ, ਦੋ ਵਾਰੀ ਤਾਂ ਪੇਪਰ ਲੈ ਚੁੱਕਿਆ ਡਿਪਾਰਟਮੈਂਟ, ਹੈ ਨਾ। ਤਾਂ ਇਹ ਜਿਹੜੀ ਚੀਜ਼ਾਂ ਨੇ, ਨਾ ਹੀ ਕਰੋ ਤਾਂ ਜ਼ਿਆਦਾ ਚੰਗਾ ਹੈ, ਕਿਉਂਕਿ ਇਹਦੇ ਵਿੱਚ ਨੁਕਸਾਨ ਸਾਰਿਆਂ ਦਾ ਹੀ ਹੈ, ਸਾਰੇ ਕੈਡਰ ਦਾ। ਇਹ ਬੈਟਰ ਰਹੇਗਾ ਕਿ ਜੋ ਵੀ ਚੀਜ਼ਾਂ ਚੱਲ ਰਹੀਆਂ ਨੇ, ਉਹਦੇ ਅਕੋਰਡਿੰਗ ਜਿਹੜਾ ਹੈ ਉਹ ਚੱਲਿਆ ਜਾਵੇ। ਇਸ ਤੋਂ ਬਿਨਾਂ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਬੈਕਲੋਗ ਮਿਲੇਗਾ ਜਾਂ ਨਹੀਂ, ਤਾਂ ਬਿਲਕੁਲ ਮਿਲੇਗਾ ਜੀ, ਬੈਕਲੋਗ ਦੀਆਂ ਪੋਸਟਾਂ ਵੀ ਮਿਲਣਗੀਆਂ। ਲੇਕਿਨ ਮੇਨ ਜਿਹੜੀ ਕਹਿ ਲਓ ਵੀ ਹੰਬਲਾ ਮਾਰਨ ਦੀ ਚੀਜ਼ ਆ, ਉਹ ਹੈਗੀ ਫਸਟ ਲਿਸਟ। ਫਸਟ ਲਿਸਟ ਨੂੰ ਜਿਹੜਾ ਜਲਦੀ ਤੋਂ ਜਲਦੀ ਜੁਆਇਨਿੰਗ ਕਰਵਾ ਕੇ ਜਿਹੜੀ ਆ ਭਰਤੀ ਸੇਫ ਹੋ ਜਾਣੀ ਆ, ਉਸ ਤੋਂ ਬਾਅਦ ਫਿਰ ਜਿਹੜੀਆਂ ਬਾਕੀ ਲਿਸਟਾਂ ਵੀ ਜਲਦ ਜਾਰੀ ਹੋਣਗੀਆਂ। ਅਤੇ ਇਸ ਤੋਂ ਬਿਨਾਂ ਈ ਐਸ ਐਮ ਵਾਲਿਆਂ ਦੀ ਲਿਸਟ ਦੀ ਅਪਡੇਟ ਹਾਲੇ ਦੇਖੋ ਕੁਛ ਨਹੀਂ ਹੈਗੀ। ਫਿਲਹਾਲ ਜਿਹੜਾ ਇਹਦਾ ਕੇਸ ਚੱਲ ਰਿਹਾ ਸੀ ਈ ਐਸ ਐਮ ਵਾਲਿਆਂ ਦਾ, ਉਹਦੀ ਜਿਹੜੀ ਨੈਕਸਟ ਡੇਟ ਆ ਇੱਕ ਅਕਤੂਬਰ ਪੈ ਚੁੱਕੀ ਹੈ, ਠੀਕ ਹੈ, ਤਿੰਨ ਚਾਰ ਦਿਨ ਰਹਿ ਗਏ, ਫਿਰ ਜਿਹੜੀ ਇਸ ਦੀ ਸੁਣਵਾਈ ਹੋਏਗੀ। ਕਲੀਅਰ ਹੈ? ਤਾਂ ਇਹ ਹੈਗੀ ਸੀ ਜੀ ਅੱਜ ਦੀ ਕੁਛ ਇੰਪੋਰਟੈਂਟ ਅਪਡੇਟ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਮੇਰੇ ਨਾਲ ਕੰਟੈਕਟ ਕਰਨ ਲਈ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। WhatsApp group ਨਾਲ ਜ਼ਰੂਰ ਜੁੜੋ, Telegram group ਨਾਲ ਜ਼ਰੂਰ ਜੁੜੋ। ਕਲੀਅਰ ਹੈ? ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਉਦੋਂ ਤੱਕ ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.